ਨਜ਼ਰ ਆ ਰਹੀ ਹੈ। ਸਭ ਦੇ ਵਿਚਾਲੇ ਅਸੀਂ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਾਂਗੇ। ਫਾਜ਼ਿਲਕਾ ਦੇ ਪਿੰਡ ਟਾਹਲੀ ਵਾਲਾ ਨੇੜੇ ਸੜਕ ਹਾਦਸਾ ਹੋਇਆ। ਬੱਸ ਤੇ ਕੈਂਟਰ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ। ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਦੀ ਖਬਰ ਆ ਰਹੀ ਹੈ ਔਰ ਹਾਦਸੇ ਦੇ ਵਿੱਚ ਕਈ ਲੋਕ ਜ਼ਖਮੀ ਵੀ ਦੱਸੇ ਜਾ ਰਹੇ ਨੇ। ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਫਾਜ਼ਿਲਕਾ ਤੋਂ ਇਹ ਮੰਦਭਾਗੀ ਖਬਰ ਹੈ, ਅਨਫੋਰਚੂਨੇਟ। ਪਿੰਡ ਟਾਹਲੀ ਵਾਲਾ ਨੇੜੇ ਸੜਕ ਹਾਦਸਾ ਹੋਇਆ। ਬੱਸ ਅਤੇ ਕੈਂਟਰ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ। ਹਸਪਤਾਲ ਦੀਆਂ ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬੱਸ ਤੇ ਕੈਂਟਰ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ ਔਰ ਇਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ, ਜੋ ਹੁਣ ਤੱਕ ਸਾਡੇ ਕੋਲ ਜਾਣਕਾਰੀ ਹੈ। ਕਈ ਲੋਕ ਜ਼ਖਮੀ ਹੋਏ ਨੇ ਔਰ ਬਹੁਤ ਭਿਆਨਕ ਟੱਕਰ ਸੀ। ਕਈ ਲੋਕ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪੀਟਲਾਈਜ਼ ਕਰਵਾਇਆ ਗਿਆ, ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਕਈਆਂ ਦੀ ਹਾਲਤ ਇਸ ਸਮੇਂ ਗੰਭੀਰ ਵੀ ਦੱਸੀ ਜਾ ਰਹੀ ਹੈ। ਤਾਂ ਫਾਜ਼ਿਲਕਾ ਦੇ ਹਸਪਤਾਲ ਦੀਆਂ ਇਹ ਤਸਵੀਰਾਂ, ਜਿੱਥੇ ਇੱਕ ਬੱਸ ਅਤੇ ਕੈਂਟਰ ਦੇ ਵਿਚਾਲੇ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਟੱਕਰ ਦੀ ਵਜ੍ਹਾ ਕੀ ਹੈ ਅਜੇ ਤੱਕ ਸਪਸ਼ਟ ਨਹੀਂ ਹੋ ਸਕਿਆ ਕਿ ਓਵਰ ਸਪੀਡ ਸੀ ਜਾਂ ਕੋਈ ਗਲਤ ਕੱਟ ਜਾਂ ਫਿਰ ਰੋਂਗ ਸਾਈਡ ਵਾਲਾ ਮਾਮਲਾ ਹੈ। ਖੈਰ, ਦੋ ਪਰਿਵਾਰਾਂ ਦੇ ਲਈ ਤਾਂ ਤੁਸੀਂ ਕਹਿ ਸਕਦੇ ਹੋ ਕਿ ਬਹੁਤ ਹੀ ਮੰਦਭਾਗਾ ਹੈ ਕਿ ਉਹਨਾਂ ਦੇ ਦੋ ਆਪਣੇ ਪਰਿਵਾਰ ਦੇ ਮੈਂਬਰ ਉਹਨਾਂ ਦੇ ਵਿਛੜੇ ਨੇ। ਦੋ ਲੋਕਾਂ ਦੀ ਮੌਤ ਦੀ ਖਬਰ ਹੈ। ਹਾਦਸੇ 'ਚ ਦੋ ਵਿਅਕਤੀ ਦੀ ਮੌਤ ਹੋਈ ਹੈ, ਕਈ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਫਾਜ਼ਿਲਕਾ ਤੋਂ ਪ੍ਰਦੀਪ ਕੁਮਾਰ ਸਾਡੇ ਸਹਿਯੋਗੀ ਫੋਨ ਲਾਈਨ ਤੇ ਸਾਡੇ ਨਾਲ ਨੇ। ਪ੍ਰਦੀਪ, ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ ਇਹ ਹਾਦਸੇ ਬਾਰੇ?
ਅ, ਬਿਲਕੁਲ ਗੌਰਵ, ਫਾਜ਼ਿਲਕਾ ਮਲੋਟ ਰੋਡ ਤੇ ਪਿੰਡ ਟਾਹਲੀ ਵਾਲਾ ਦੇ ਨੇੜੇ ਜਿਹੜਾ ਹਾਦਸਾ ਹੋਇਆ ਹੈ, ਦੱਸਿਆ ਜਾ ਰਿਹਾ ਹੈ ਦਰਦਨਾਕ ਹਾਦਸੇ ਦੇ ਅੰਦਰ ਅ, ਦੋ ਵਿਅਕਤੀਆਂ ਦੀ ਜਿਹੜੀ ਹੈ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਕਈ ਲੋਕ ਜਿਹੜੇ ਜ਼ਖਮੀ ਨੇ ਤੇ ਮੌਕੇ ਤੇ ਜਿਹੜੇ ਲੋਕ ਨੇ ਬੱਸ ਦੇ ਅੰਦਰ ਜਿਹੜੇ ਸਵਾਰ ਸੀਗੇ, ਉਹ ਕਈ ਸਵਾਰੀਆਂ ਜਿਹੜੀਆਂ ਨੇ ਇਸ ਹਾਦਸੇ ਦੇ ਅੰਦਰ ਜ਼ਖਮੀ ਹੋਈਆਂ ਨੇ। ਦੱਸਿਆ ਜਾ ਰਿਹਾ ਕਿ ਕੈਂਟਰ ਦੇ ਜਿਹੜੇ ਅ, ਸਵਾਰ ਸੀਗੇ ਉਹਨਾਂ ਵਿੱਚੋਂ ਦੋ ਵਿਅਕਤੀ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ। ਅ, ਪਰ ਅ, ਜਿਹੜਾ ਦੂਜੇ ਪਾਸੇ ਹਾਦਸਾ ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਅ, ਵਾਪਰਿਆ, ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਇੱਕ ਵੱਡਾ ਹਾਦਸਾ ਇਸ ਇਲਾਕੇ ਦੇ ਅੰਦਰ ਜਿਹੜਾ ਹੋਇਆ ਹੈ ਤੇ ਲ- ਜਿਹੜਾ ਹਸਪਤਾਲ ਦੀ ਜਿਹੜੀ ਐਮਰਜੈਂਸੀ ਵਾਰਡ ਦੀ ਜੇ ਓਟੀ ਦੀ ਗੱਲ ਕਰ ਲਈਏ ਤਾਂ ਇਹ ਵੀ ਜਿਹੜੀ ਹੈ ਖਚਾਖਚ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਜ਼ਖਮੀਆਂ ਦੇ ਨਾਲ ਭਰ ਚੁੱਕੀ ਹੈ। ਫਿਲਹਾਲ ਜਿਹੜਾ ਮੰਜ਼ਰ ਹੈ, ਜਿਹੜਾ ਦਰਦਨਾਕ ਮ- ਜਿਹੜਾ ਮੰਜ਼ਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਅ, ਪਰ ਦੂਜੇ ਪਾਸੇ ਜਿਹੜਾ ਜ਼ਖਮੀਆਂ ਨੂੰ ਲਗਾਤਾਰ ਜਿਹੜੀ ਹੈ ਮੌਕੇ ਤੋਂ ਜਿਹੜਾ ਹਸਪਤਾਲ ਦੇ ਅੰਦਰ ਜਿਹੜਾ ਲਿਆਂਦਾ ਜਾ ਰਿਹਾ ਹੈ। ਵੱਡੀ ਜਿਹੜੀ ਇਹ ਘਟਨਾ, ਜਿਹੜੇ ਹ- ਹਾਦਸਾ ਜਿਹੜਾ ਹੈ, ਇਹ ਫਾਜ਼ਿਲਕਾ ਦੇ ਮਲੋਟ ਰੋਡ ਦੇ ਵਿੱਚ ਟਾਹਲੀ ਵਾਲਾ ਪਿੰਡ ਪੈਂਦਾ ਹੈ, ਉਸ ਦੇ ਉਸ ਦੇ ਕੋਲ ਜਿਹੜਾ ਇਹ ਵਾਪਰਿਆ। ਇਹ ਦਰਦਨਾਕ ਹਾਦਸਾ ਜਿਹੜਾ ਇੱਕ ਵੱਡਾ ਹਾਦਸਾ ਕਹਿ ਸਕਦੇ ਹਾਂ ਕਿ ਇਸ ਇਲਾਕੇ ਦੇ ਅੰਦਰ ਵਾਪਰਿਆ।
ਕਿੰਨੇ ਲੋਕ ਜ਼ਖਮੀ ਨੇ?
ਹਾਦਸੇ ਦੇ ਕਾਰਨ ਕੀ ਰਹੇ ਨੇ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ, ਪਰ ਲਗਾਤਾਰ ਜਿਹੜੇ ਜ਼ਖਮੀ
ਠੀਕ ਹੈ ਪ੍ਰਦੀਪ, ਮੇਰੀ ਆਵਾਜ਼ ਪਹੁੰਚ ਰਹੀ ਹੋਵੇ, ਕਿੰਨੇ ਲੋਕ ਜ਼ਖਮੀ ਹੋਏ ਨੇ? ਕੋਈ ਗੰਭੀਰ ਦੱਸਿਆ ਜਾ ਰਿਹਾ ਉਹਨਾਂ ਦੇ ਵਿੱਚੋਂ ਹਸਪਤਾਲ 'ਚ ਦਾਖਲ ਕਰਵਾਏ ਨੇ? ਕਿੱਥੋਂ ਦੇ ਰਹਿਣ ਵਾਲੇ ਨੇ ਇਹ, ਕਿੱਥੇ ਬੱਸ ਜਾ ਰਹੀ ਸੀ?
ਆ ਬਿਲਕੁਲ ਗੌਰਵ, ਜੇ ਜ਼ਖਮੀਆਂ ਦੀ ਗੱਲ ਕਰ ਲਈਏ ਤਾਂ ਜ਼ਖਮੀਆਂ ਦੀ ਹਾਲਾਤ ਜਿਹੜੇ ਨੇ ਨਾਜ਼ੁਕ ਬਣੇ ਹੋਏ ਨੇ ਕਈਆਂ ਦੇ, ਕਿਉਂਕਿ ਕਾਫੀ ਜਿਹੜੀ ਸੰਖਿਆ ਦੇ ਅੰਦਰ ਜਿਹੜੇ ਨੇ ਲੋਕ ਲਗਾਤਾਰ ਜਿਹੜੇ ਨੇ ਆ ਰਹੇ ਨੇ ਹਸਪਤਾਲ ਦੇ ਅੰਦਰ।
ਠੀਕ ਹੈ,
ਹਸਪਤਾਲ ਦੇ ਅੰਦਰ ਜਿਹੜੇ ਗੰਭੀਰ ਨੇ, ਦਸ ਤੋਂ ਗਿਆਰਾਂ ਬੰਦੇ ਜਿਹੜੇ ਨੇ, ਲੋਕ ਜਿਹੜੇ ਨੇ ਹਸਪਤਾਲ ਦੇ ਅੰਦਰ ਪਹੁੰਚ ਚੁੱਕੇ ਨੇ। ਪਰ ਫਿਲਹਾਲ ਦੱਸਿਆ ਜਾ ਰਿਹਾ ਕਿ ਮੌਕੇ ਤੋਂ ਹੋਰ ਲੋਕ ਵੀ ਜਿਹੜੇ ਜਿਹੜੇ ਫੱਟੜ ਹੋਏ ਨੇ, ਉਹਨਾਂ ਨੂੰ ਜਿਹੜਾ ਫਾਜ਼ਿਲਕਾ ਦੇ ਅੰਦਰ ਹਸਪਤਾਲ ਵਿੱਚ ਲਿਆਂਦਾ ਜਾ ਰਿਹਾ ਹੈ, ਜਾਂ ਜਿਹੜੇ ਜਿਹੜੇ ਜ਼ਿਆਦਾ ਸੀਰੀਅਸ ਨੇ ਉਹਨਾਂ ਨੂੰ ਬਾਹਰਲੇ ਹਸਪਤਾਲਾਂ ਦੇ ਵੱਲ ਜਿਹੜਾ ਰੁਖ ਕੀਤਾ ਜਾ ਰਿਹਾ ਹੈ। ਫਿਲਹਾਲ ਇੱਕ ਗੰਭੀਰ ਜਿਹੜਾ ਵੱਡਾ ਹਾਦਸਾ ਕਹਿ ਸਕਦੇ ਆ ਇਸ ਇਲਾਕੇ 'ਚ ਵਾਪਰਿਆ ਤੇ ਜਿਹੜੇ ਕਈ ਬੰਦੇ ਹੈ ਹਾਲਾਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ, ਗੰਭੀਰ।
ਠੀਕ ਹੈ ਠੀਕ ਹੈ, ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਬਹੁਤ ਮੰਦਭਾਗਾ ਹਾਦਸਾ ਉੱਥੇ ਵਾਪਰਿਆ ਹੈ, ਦੋ ਲੋਕਾਂ ਦੀ ਮੌਤ ਦੀ ਖਬਰ ਹੈ, ਕਈ ਲੋਕ ਜ਼ਖਮੀ ਦੱਸੇ ਜਾ ਰਹੇ।